ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਇਹ ਮਿਰਚ ਦੀ ਖੇਤੀ ਬਾਰੇ ਛੋਟੀ ਜਿਹੀ ਇਨਫੋਰਮੇਸ਼ਨਲ ਵੀਡੀਓ ਹੈ ਜੀ ਤੁਹਾਡੇ ਲਈ। ਮਿਰਚ ਬਾਰੇ ਮੈਨੂੰ ਕਾਫੀ ਸਵਾਲ ਆ ਰਹੇ ਸੀ ਕਿ ਅਸੀਂ ਘਰ 'ਚ ਮਿਰਚ ਲਾਉਣੀ ਹੈ, ਘਰ ਖਾਣ ਲਈ ਮਿਰਚ ਲਾਉਣੀ ਹੈ ਜਾਂ ਕਮਰਸ਼ੀਅਲ ਮਿਰਚ ਲਾਉਣੀ ਹੈ ਤਾਂ ਕਿਹੜੀ ਲਾਈਏ। ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਛੋਟੀ ਜਿਹੀ ਵੀਡੀਓ ਹੈ ਤੇ ਕਾਫੀ ਇਨਫੋਰਮੇਸ਼ਨ ਵਾਲੀ ਵੀਡੀਓ ਹੋਊਗੀ। ਜਿਹੜਾ ਤੁਸੀਂ ਕਿਚਨ ਗਾਰਡਨਿੰਗ ਲਈ ਮਿਰਚ ਲਗਾ ਰਹੇ ਹੋ, ਘਰ 'ਚ ਮਿਰਚ ਲਗਾ ਰਹੇ ਹੋ, ਇਹ ਦੇਖੋ ਸਾਡੀ ਪਿੱਛੇ ਮਿਰਚ ਦੀ ਪਨੀਰੀ ਵਾਲਾ ਖੇਤ ਹੈ। ਕਿਸੇ ਵੀ ਤਰ੍ਹਾਂ ਦੀਆਂ ਪਨੀਰੀਆਂ ਚਾਹੀਦੀਆਂ ਹੋਣ ਤਾਂ ਤੁਸੀਂ ਸਾਡੇ ਨਾਲ WhatsApp number ਤੇ ਸੰਪਰਕ ਕਰ ਸਕਦੇ ਹੋ। ਫਾਰਮ ਦਾ ਨੰਬਰ ਸਾਡਾ ਸਕਰੀਨ ਤੇ ਆ ਰਿਹਾ ਜੀ। ਘਰ ਦੇ ਵਿੱਚ ਜੇ ਤੁਸੀਂ ਮਿਰਚ ਲਾਉਣੀ ਹੈ ਤਾਂ ਵੀ ਐਨ ਆਰ ਦੀ ਸਾਹਿਬਾ ਮਿਰਚ ਲਾ ਲਓ, ਪ੍ਰਮੋਸ਼ਨ ਨਹੀਂ ਹੈ ਕੋਈ ਇਹ। ਸਾਹਿਬਾ ਮਿਰਚ ਬਹੁਤ ਸੋਹਣੀ ਹੈ ਜੀ, ਕਿਚਨ ਗਾਰਡਨਿੰਗ 'ਚ ਤੁਸੀਂ ਬਹੁਤ ਸ਼ਾਨਦਾਰ ਦੀ ਪਰਫਾਰਮੈਂਸ ਦੇਖੋਗੇ। ਕਮਰਸ਼ੀਅਲ ਦੇ ਵਿੱਚ ਕਾਫੀ ਸਾਰੀਆਂ ਮਿਰਚਾਂ ਚੱਲਦੀਆਂ ਨੇ, ਪਰ ਇਸ ਟਾਈਮ ਤੇ ਅਸੀਂ ਸਾਹਿਬਾ ਵੀ ਕਮਰਸ਼ੀਅਲ ਚਲਾ ਸਕਦੇ ਹਾਂ। ਜਿਨ੍ਹਾਂ ਖੇਤਾਂ 'ਚ ਝੋਨਾ ਲੱਗਣਾ, ਮਤਲਬ ਅਰਲੀ 'ਚ ਖਤਮ ਕਰਨੀ, ਉਹ ਸਾਹਿਬਾ ਵੀ ਲਾ ਸਕਦੇ ਨੇ। ਤੇ ਜਿਨ੍ਹਾਂ ਨੇ ਲੇਟ ਤੱਕ ਚਲਾਉਣੀ ਹੈ ਜੀ, ਉਹ ਲਾਉਣ ਸੀ ਐਚ ਸਤਾਈ। ਸੀ ਐਚ ਸਤਾਈ ਮਿਰਚ ਕਿਸੇ ਚੰਗੀ ਕੰਪਨੀ ਦੀ, ਉਹ ਤੁਸੀਂ ਲੈ ਕੇ ਲਾ ਸਕਦੇ ਹੋ ਜੀ। ਜੇ ਲੇਟ ਤੱਕ ਰੱਖਣੀ ਹੈ, ਮੰਨ ਲਓ ਸਤੰਬਰ ਅਕਤੂਬਰ ਤੱਕ ਰੱਖਣੀ ਹੈ, ਤਾਂ ਉਹ ਸੀ ਐਚ ਸਤਾਈ ਲਾਉਣ। ਜਿਨ੍ਹਾਂ ਨੇ ਅਰਲੀ 'ਚ ਖਤਮ ਕਰਨੀ ਆ, ਉਹ ਸਾਹਿਬਾ ਮਿਰਚ ਲਾ ਲੈਣ। ਤੇ ਟੌਪ ਦੀਆਂ ਵੈਰਾਈਟੀਆਂ ਜੀ, ਟੌਪ ਇਹਨਾਂ ਦੀ ਪਰਫਾਰਮੈਂਸ ਹੈ। ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਤਾਂ। ਧੰਨਵਾਦ।